ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲਾ ਇਸ਼ੂ।
ਅਗਲੇ ਇਸ਼ੂ ਤੋਂ ਪਹਿਲਾਂ ਦੋ ਤਿੰਨ ਕਮੈਂਟਸ ਨੇ। ਮੁਹੰਮਦ ਫੈਸਲ ਮਜ਼ੀਦ ਲਿਖਦੇ ਨੇ, "ਡਾਕਟਰ ਸਾਹਿਬ, your knowledge is highly appreciated." ਬਾਕੀ ਉਹਨਾਂ ਨੇ Khalistan ਜ਼ਿੰਦਾਬਾਦ, ਸਾਨੂੰ ਵੀ ਜ਼ਿੰਦਾਬਾਦ ਰੱਬ ਦਾ ਨਾਂ ਹੈ। ਆਫ ਕੋਰਸ ਸਾਡੀ ਕੌਮੀ ਤਹਿਰੀਕ Khalistan, ਆਜ਼ਾਦ ਕਸ਼ਮੀਰ, ਪਾਕਿਸਤਾਨ ਸਭ ਜ਼ਿੰਦਾਬਾਦ।
ਜ਼ਿੰਦਾਬਾਦ।
ਕੁਲਵਿੰਦਰ ਸਿੰਘ ਸੰਧੂ ਲਿਖਦੇ ਨੇ, ਉਹਨਾਂ ਨੇ ਜਿਹੜਾ ਸਰਬੱਤ ਖਾਲਸਾ ਨੂੰ ਲੈ ਕੇ ਆਪਸ ਦੇ ਵਿੱਚ ਟਕਰਾਅ ਚੱਲ ਰਿਹਾ, ਉਹਦੇ ਬਾਰੇ ਕਮੈਂਟ ਕੀਤਾ। ਅਸੀਂ ਇਸ ਬਾਰੇ ਕੁਝ ਵੀ ਕਹਿਣ ਤੋਂ ਸੰਕੋਚ ਕਰ ਰਹੇ ਹਾਂ, ਪਰ ਅਸੀਂ ਯਤਨ ਹੈ ਸਾਡਾ ਕਿ ਕਿਸੇ ਨਾ ਕਿਸੇ ਲੈਵਲ ਦੀ ਕੋਈ ਅੰਡਰਸਟੈਂਡਿੰਗ ਹੋਏ, ਤਾਂ ਕਿ ਇਹ ਜਿਹੜੀ ਸਾਡੀ ਸਰਬੱਤ ਖਾਲਸਾ ਦੀ ਇੰਸਟੀਚਿਊਸ਼ਨ ਇੱਕ ਪਵਿੱਤਰ ਨਾਂ ਹੈ, ਇਸ ਨੂੰ ਵੀ ਫਾਈਨਲੀ ਜਿਹੜਾ ਹੈ ਉਹ ਜਿਵੇਂ ਜਥੇਦਾਰ ਅਕਾਲ ਤਖਤ ਔਰ ਦੂਜੇ ਸਾਰੇ ਬਦਨਾਮ ਹੋਏ ਨੇ ਇੰਸਟੀਟਿਊਸ਼ਨਸ ਨੂੰ ਕੀਤਾ, ਉਹ ਵਾਲੀ ਕਹਾਣੀ ਨਾ ਹੋਏ।
ਜੀ,
ਇਸ ਲਈ ਮੈਂ ਸਗੋਂ ਸੋਸ਼ਲ ਮੀਡੀਆ ਤੇ ਵੀ ਆਪਣੇ ਵੀਰਾਂ ਭੈਣਾਂ ਨੂੰ ਕਹਾਂਗਾ ਕਿ ਵੀ ਘੱਟ ਤੋਂ ਘੱਟ ਬਿਆਨਬਾਜ਼ੀ 'ਚ ਪੈਣ।
ਇਹ ਚੁੱਪ ਹੀ ਰਹਿਣਾ। ਜੀ,
ਨਦੀਮ ਸਲਾਰੀ ਜਿਹੜੇ ਨੇ, ਅਗੇਨ Khalistan ਜ਼ਿੰਦਾਬਾਦ। ਹਰਜੀਤ ਸਿੰਘ, Khalistan ਜ਼ਿੰਦਾਬਾਦ। ਮਹਿਬੂਬ ਹੁਸੈਨ ਜ਼ਮੀਲ, ਸਰ ਜੀ good luck, best information, best informing program for everyone. ਬਹੁਤ ਸ਼ੁਕਰੀਆ ਮਹਿਬੂਬ ਹੁਸੈਨ ਜੀ। ਹੁਸੈਨ ਪੱਟੀ ਰਾਣਾ, Khalistan ਪਾਕਿਸਤਾਨ ਜ਼ਿੰਦਾਬਾਦ।
ਜ਼ਿੰਦਾਬਾਦ।
ਜਿਹੜਾ ਇਹ ਵਿਸ਼ਾ ਇਸ ਸੈਗਮੈਂਟ 'ਚ ਅਸੀਂ ਡਿਸਕਸ ਕਰ ਰਹੇ ਹਾਂ, ਇੱਕ ਜਿਵੇਂ ਕੋਈ ਮੀਡੀਆ 'ਚ ਨਵੀਂ ਖਬਰ ਕੱਢ ਕੇ ਲਿਆਏ ਤਾਂ ਉਹਨੂੰ ਕਹਿੰਦੇ ਨੇ ਮੀਡੀਆ ਸਕੂਪ।
ਜੀ
ਪੋਲੀਟੀਕਲੀ ਕਈ ਵਾਰ ਤੁਸੀਂ ਕਿਸੇ ਚੀਜ਼ 'ਚ ਸਮਝਦੇ ਹੋ ਜੀ ਅਸੀਂ ਆਪਣੇ ਖੰਭਾਂ ਥੱਲੇ ਲੈ ਲਿਆ ਇਹਨੂੰ, ਇਹ ਹੁਣ ਬਸ ਸਾਡਾ ਹੈ, ਤੇ ਉਹਦੇ 'ਚ ਜਦੋਂ ਕੋਈ ਇੱਕਦਮ ਇਸ ਕਿਸਮ ਦਾ ਵਾਪਰ ਜਾਏ ਕਿ ਵੀ ਜਿਹੜੀ ਕੋਈ ਦੂਸਰੀ ਤਾਕਤ ਆ ਉਹ ਆ ਕੇ ਤੁਹਾਡੇ ਖੰਭਾਂ ਥੱਲੋਂ ਚੁੱਕ ਕੇ ਤੇ ਉਹ ਦੂਜੇ ਆਪਣੇ ਖੰਭਾਂ ਥੱਲੇ ਲੈ ਲਏ, ਤਾਂ ਉਹ ਪੋਲੀਟੀਕਲੀ ਇਸ ਕਿਸਮ ਦਾ ਹੀ ਹੋਇਆ ਵਾਕਿਆ। ਅਸੀਂ ਜ਼ਿਕਰ ਕੀਤਾ ਸੀ ਕਿ ਗੋਆ ਦੇ ਵਿੱਚ ਬ੍ਰਿਕਸ ਦੀ ਮੀਟਿੰਗ ਦੇ ਲਈ ਜਿਵੇਂ ਬ੍ਰਾਜ਼ੀਲ ਔਰ ਰਸ਼ੀਆ ਔਰ India, ਚਾਈਨਾ ਔਰ ਸਾਊਥ ਅਫਰੀਕਾ ਉਹਨਾਂ ਦੇ ਨੁਮਾਇੰਦੇ ਨੇ ਔਰ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਚਾਈਨਾ ਦਾ ਉਹਦੇ 'ਚ ਹੀ ਆ ਰਿਹਾ ਸੀ, ਪਰ ਉਹਨਾਂ ਨੇ ਸਡਨਲੀ ਜਿਹੜਾ ਸਟਾਪ ਓਵਰ ਕੀਤਾ ਢਾਕੇ ਬੰਗਲਾਦੇਸ਼, ਔਰ ਇਸ ਉਹਨਾਂ ਦੀ ਬੰਗਲਾਦੇਸ਼ ਵਿਜ਼ਿਟ ਦੀ ਖਬਰ ਪਹਿਲਾਂ ਨਹੀਂ ਸੀ ਨਿਕਲੀ। ਔਰ ਇੰਡੀਅਨ ਮੀਡੀਆ ਇਹ ਕਹਿ ਰਿਹਾ, "China ups India to give Dhaka whopping $24 billion."
ਜੀ
ਹੁਣ ਇਹ ਜਿਹੜਾ ਹੁਣ ਤੱਕ ਕੀ ਸੀ ਕਿ ਜੀ ਜਦੋਂ ਮੋਦੀ ਗਿਆ, ਬਹੁਤ ਗੱਲਾਂ ਕੀਤੀਆਂ ਸ਼ੇਖ ਹਸੀਨਾ ਦੇ ਨਾਲ, ਸ਼ੇਖ ਮੁਜੀਬੁਰ ਰਹਿਮਾਨ ਇਹ ਸੀ, ਔਰ ਉੱਥੇ ਉਹਨੇ ਖਲੋ ਕੇ ਢਾਕੇ 'ਚ ਕਿਹਾ ਜੀ ਅਸੀਂ ਤੋੜਿਆ ਪਾਕਿਸਤਾਨ ਨੂੰ, ਅਸੀਂ ਹੈਲਪ ਕੀਤੀ, ਔਰ ਇਹ ਐਜ਼ ਏ ਪ੍ਰਾਈਮ ਮਿਨਿਸਟਰ ਕਹਿ ਰਿਹਾ ਕਿ ਜੀ ਅਸੀਂ ਕੀਤਾ।
ਜੀ
ਤੇ 2 ਬਿਲੀਅਨ ਡਾਲਰ ਦੀ ਉਹਨਾਂ ਨੇ ਕ੍ਰੈਡਿਟ ਲਾਈਨ ਦਿੱਤੀ ਕਿ ਜੀ ਤੁਸੀਂ ਆਪਣਾ ਜਿਹੜਾ ਕੋਈ ਵੀ ਸ਼ੁਰੂ ਕਰੋਗੇ। ਹੁਣ ਚਾਈਨਾ ਦਾ ਸ਼ੀ ਜਿਨਪਿੰਗ ਗਿਆ, ਉਹਨੇ 24 ਬਿਲੀਅਨ ਡਾਲਰ ਦੀ ਕ੍ਰੈਡਿਟ ਲਾਈਨ, 24 ਬਿਲੀਅਨ ਬਹੁਤ ਹੁੰਦਾ ਸੀ ਬੰਗਲਾਦੇਸ਼ ਦੇ ਰੁਪਈਏ 'ਚ ਤਾਂ ਟਕਾ ਟਾਕਾ ਕਹਿੰਦੇ ਨੇ ਉਹਨੂੰ, ਉਹ ਕਿੰਨੇ ਹੀ ਟਾਕੇ ਬਣ ਜਾਂਦੇ ਨੇ।
ਜੀ।
ਔਰ ਉਹ 'ਚ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਫਰਾਈਡੇ ਉਹ ਆਇਆ, ਉਹਨਾਂ ਨੇ ਕਿਹਾ ਵੀ biggest foreign credit line to date, ਅੱਜ ਤੱਕ ਇੰਨੀ ਮਦਦ ਕਿਸੇ ਨੇ ਨਹੀਂ ਕੀਤੀ, that will help build power plants, a seaport and railways। ਹੁਣ ਇੱਕ ਸੀਪੋਰਟ ਜਿਹੜੀ ਡੀਪ ਉੱਥੇ ਬਣ ਰਹੀ ਸੀ, ਉਹ ਜਦੋਂ ਦੀ ਸ਼ੇਖ ਹਸੀਨਾ ਦੀ ਸਰਕਾਰ ਆਈ, ਕਿਉਂਕਿ ਇਹਦੇ ਤੇ ਇੰਡੀਅਨ ਇਨਫਲੂਐਂਸ ਹੈ ਔਰ ਇਹ ਵੀ ਲੱਗਦਾ ਹੈ ਕਿ ਵੀ ਜਿਹੜੀ ਹੁਣ ਸ੍ਰੀਲੰਕਾ 'ਚ ਹਕੂਮਤ ਆਈ ਹੈ ਜਾਂ ਸ਼ੇਖ ਹਸੀਨਾ ਦੀ, ਇਹਦੇ 'ਚ ਵੀ ਰਾਅ ਨੇ ਆਪਣਾ ਰੋਲ ਪਲੇ ਕੀਤਾ ਹੋਇਆ।
ਜੀ।
ਉਹਨਾਂ ਨੇ ਜਿਹੜੇ ਰਾਈਵਲ ਸੀ ਉਹਨਾਂ ਨੂੰ ਬਦਨਾਮ ਕੀਤਾ, ਇਹਨਾਂ ਨੂੰ ਪੈਸੇ ਦਿੱਤੇ ਔਰ ਉਹ ਸੀਪੋਰਟ ਰੁਕਵਾ ਦਿੱਤੀ, ਕਿਉਂਕਿ India ਨੂੰ ਲੱਗਦਾ ਸੀ ਵੀ ਆਲਰੇਡੀ ਸ੍ਰੀਲੰਕਾ ਨਾਲ ਵੀ ਇਸ ਕਿਸਮ ਦਾ ਹੀ ਚੱਲ ਰਿਹਾ ਹੈ, ਉਹਨਾਂ ਦੀ ਵੀ ਇੱਕ ਮੇਜਰ ਸੀਪੋਰਟ ਚਾਈਨਾ ਫਾਈਨੈਂਸ ਕਰ ਰਿਹਾ ਸੀ, ਰੁਕਵਾਈ। ਪਰ ਬੰਗਲਾਦੇਸ਼ ਨੇ ਦੇਖ ਲਿਆ ਕਿ ਵੀ ਇਹਨਾਂ ਨੇ ਇਹ ਤਾਂ ਭੁੱਖੇ ਨੂੰ ਭੁੱਖੇ ਨੇ ਕੀ ਦੇਣਾ, ਵੀ India ਨੇ 2 ਬਿਲੀਅਨ ਕ੍ਰੈਡਿਟ, ਉਹ ਵੀ ਅਜੇ ਸ਼ੁਰੂ ਨਹੀਂ ਹੋਇਆ ਹੋਣਾ, ਉਹ ਵੀ ਇਹਨਾਂ ਦੇ ਲਾਰੇ ਹੀ ਹੁੰਦੇ ਨੇ, ਉਹ ਡਿਲੀਵਰ ਘੱਟ ਹੀ ਹੁੰਦਾ ਹੁੰਦਾ।
ਜੀ।
ਤੇ ਇਧਰ ਜਿਹੜਾ ਚਾਈਨਾ ਨੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਪਾਵਰ ਪਲਾਂਟ ਵੀ ਬਣਾਵਾਂਗੇ, ਸੀ ਪੋਰਟ ਜੇ ਬਣਦੀ ਚਾਈਨਾ ਨੂੰ ਵੀ ਫਾਇਦਾ ਹੁੰਦਾ, ਬੰਗਲਾਦੇਸ਼ ਨੂੰ ਵੀ ਹੁੰਦਾ, ਕਿਉਂਕਿ ਜਿਹੜੀ ਚੀਜ਼ ਫਿਰ ਲੱਗਦੀ ਹੈ, ਮਾਲ ਤੁਹਾਡਾ ਗੂਡਸ ਆਉਂਦਾ ਹੈ ਵਪਾਰ ਲਈ, ਉਹਦੇ ਟੈਕਸ ਹੁੰਦੇ ਨੇ, ਉਸ ਦੀ ਜਿਹੜਾ ਤੁਹਾਨੂੰ ਰੈਵਨਿਊ ਜਨਰੇਟ ਹੁੰਦਾ ਹੈ, ਲੋਕਲ ਲੋਕਾਂ ਨੂੰ ਕੰਮ ਮਿਲਦਾ, ਰੇਲਵੇਜ਼। ਔਰ ਉਹਨਾਂ ਨੇ 30 ਸਾਲ 'ਚ ਪਹਿਲੀ ਵਾਰ ਹੈ ਕਿ ਚਾਈਨਾ ਦਾ ਕੋਈ ਪ੍ਰੈਜ਼ੀਡੈਂਟ ਜਿਹੜਾ ਬੰਗਲਾਦੇਸ਼, ਇਹਦਾ ਮਤਲਬ ਇਹ ਹੈ ਵੀ ਜਿਹੜਾ India ਸਮਝਦਾ ਸੀ ਵੀ ਅਸੀਂ ਸ਼ੇਖ ਹਸੀਨਾ ਨੂੰ ਕਾਬੂ ਕਰਕੇ ਬੰਗਲਾਦੇਸ਼ ਦੇ ਵਿੱਚ ਆਪਣਾ ਬਣਾ ਲਿਆ, ਉਹ ਗੱਲ ਉਹਨਾਂ ਨੇ ਮੁਕਾ ਦਿੱਤੀ ਹੈ। ਔਰ ਹੁਣ ਬਹੁਤ ਵੱਡਾ 25 ਪ੍ਰੋਜੈਕਟ ਜਿਹੜੇ ਨੇ ਉਹ ਚਾਈਨਾ ਫਾਈਨੈਂਸ ਕਰਨਾ ਚਾਹੁੰਦਾ। ਉਹਦੇ 'ਚ 1320 ਮੈਗਾਵਾਟ ਪਾਵਰ ਪਲਾਂਟ ਹੈ ਔਰ ਡੀਪ ਸੀ ਪੋਰਟ ਹੈ ਬੰਗਲਾਦੇਸ਼ 'ਚ। ਔਰ ਉਹਨਾਂ ਦਾ ਫਾਈਨੈਂਸ ਮਿਨਿਸਟਰ ਨੇ ਕਿਹਾ ਜੀ ਠੀਕ ਹੈ, ਅਸੀਂ India ਹੋਏ ਚਾਈਨਾ ਹੋਏ, ਸਾਨੂੰ ਤਾਂ ਸਾਡੇ ਤਾਂ ਸਾਰੇ ਬਰਾਬਰ ਨੇ, ਜਿਹੜਾ ਮਰਜ਼ੀ ਸਾਨੂੰ ਪੈਸੇ ਦੇ। ਇਹ ਤਾਂ ਨਹੀਂ ਉਹਨੇ ਕਿਹਾ ਕਿ ਪੈਸੇ ਦੇ ਜਿਹੜਾ ਮਰਜ਼ੀ, but in the end of the day ਉਹਨਾਂ ਨੇ ਕਿਹਾ ਜੀ ਸਾਡਾ ਇਨਫਰਾਸਟ੍ਰਕਚਰ ਜਿਹੜਾ ਉਹਨੂੰ ਵੱਡੀ ਲੋੜ ਹੈ ਔਰ ਸਾਨੂੰ ਜ਼ਿਆਦਾ ਲੋਨ ਚਾਹੀਦੇ ਸੀ ਔਰ ਸਾਨੂੰ ਉਹ ਲੋਨ ਮਿਲ ਰਹੇ ਨੇ।
ਜੀ।
ਔਰ ਇਸ ਦੇ ਨਾਲ ਹੀ ਡੀਪ ਸੀ ਪੋਰਟ ਇਹ ਸੋਨੈਡੀਆ ਏਰੀਆ ਦੇ ਵਿੱਚ ਹੈ, ਜਿਸ ਨੂੰ ਕਈ ਸਾਲਾਂ ਤੋਂ ਹੋਲਡ ਤੇ ਪਾਇਆ ਹੋਇਆ ਸੀ। ਸੋ ਹੁਣ 2 ਬਿਲੀਅਨ ਤੇ 20 24 ਬਿਲੀਅਨ, 12 ਦੂਣੇ 24, 12 ਗੁਣਾ ਜ਼ਿਆਦਾ ਉਹਨਾਂ ਨੇ ਕਿਹਾ ਆ ਜਾਓ ਮੈਦਾਨ ਦੇ ਵਿੱਚ। ਸੋ ਇੱਕ ਪਾਸੇ ਚਾਈਨਾ ਨੇ ਇਹ ਕੀਤਾ ਤਾਂ ਹੁਣ ਇੱਧਰ ਮੋਦੀ ਲੱਗਾ ਹੋਇਆ ਹੈ। ਅੱਜ ਉਹਦੀ ਸਟੇਟਮੈਂਟ ਸੀ, ਫੌਜ ਦੇ ਕੋਈ ਜਿਹੜੇ ਸਾਬਕਾ ਨੇ ਉਹਨਾਂ ਦੇ ਕੋਈ ਫੰਕਸ਼ਨ ਚ ਆਇਆ, ਉਹਨੇ ਕਿਹਾ ਜੀ हमारी फौज वो बोलती नहीं करके दिखाती है, ਵੀਰਤਾ ਕੇ।
ਕਰਕੇ ਦਿਖਾਤੀ ਹੈ।
ਮੈਨੂੰ ਵੈਸੇ ਕਈ ਵਾਰੀ ਮੇਰਾ ਜੀ ਕਰਦਾ ਜਾਂ ਕੋਈ ਸਾਨੂੰ ਲਿਖੇ ਦੱਸੇ, ਮੈਂ ਕਈ ਵਾਰੀ ਦੇਖਦਾ ਵੀ ਇੰਨੇ ਕਈ ਮੈਡਲ ਆਏ ਹੁੰਦੇ ਨੇ ਜਿੰਨੇ ਉੱਥੇ ਬਹਿੰਦੇ ਨੇ ਜਨਰਲ ਔਰ ਦੂਜੇ ਬਰੀਫਿੰਗ ਲਈ, ਕੋਈ ਰੰਗ ਵੀ ਬੜੇ ਰੰਗ। ਤੇ ਮੈਂ ਸਮਝਦਾ ਕਿ ਇਹ ਮੈਡਲ ਤਾਂ ਜੰਗ ਜਿੱਤਣ ਦੇ ਹੋਣੇ ਨੇ, ਇਹਨਾਂ ਨੇ ਕਿਹੜੀਆਂ ਜੰਗਾਂ ਜਿੱਤੀਆਂ ਹੋਈਆਂ ਨੇ? ਚੀਨ ਤੋਂ ਜੁੱਤੀਆਂ ਖਾਧੀਆਂ, 71 ਚ ਇਹਨਾਂ ਨੇ ਜ਼ਰੂਰ ਸ਼ੈਤਾਨੀ ਕੀਤੀ, ਤੇ ਇਹ ਕਾਹਦੇ ਲਾਏ ਹੈ? ਤਾਂ ਮੈਂ ਸੋਚਦਾ ਹੋ ਸਕਦਾ ਵੀ ਮੈਚ ਮੂਚ ਇਹਨਾਂ ਦੀਆਂ ਯੂਨਿਟਾਂ ਫੌਜ ਦੀਆਂ ਆਪਸ 'ਚ ਖੇਡਦੀਆਂ ਨੇ, ਹਾਕੀ ਦਾ ਜਿਹੜੀ ਕੋਈ ਉਹਨਾਂ ਦੀ ਰੈਜੀਮੈਂਟ ਜਾਂ ਯੂਨਿਟ 'ਚ ਕੋਈ ਜਿੱਤ ਕੇ ਆਉਂਦਾ ਹੋਣਾ, ਉਹ ਇੱਕ ਰੰਗ ਦੇ ਦਿੰਦਾ, ਉੱਤੇ ਲਾ ਲੈਂਦਾ, ਪੂਰੀ ਇਹ ਛਾਤੀ ਭਰੀ ਹੁੰਦੀ ਹੈ ਮੈਡਲਾਂ ਦੇ ਨਾਲ।
ਜੀ, ਦੇਖਿਆ ਜੀ,
ਹਾਂ, ਸੋ ਹੁਣ ਮੈਡਲ ਕਾਹਦੇ ਨੇ ਉਹ? ਹੁਣ ਅਦਰਵਾਈਜ਼ ਤਾਂ ਹੁੰਦਾ ਨਾ ਜੀ ਤੁਸੀਂ ਕੋਈ ਜੰਗਾਂ ਜਿੱਤੀਆਂ ਨੇ, ਕੋਈ ਉਹਦੇ 'ਚ ਤੁਸੀਂ ਮੈਡਲ ਲਏ ਨੇ। ਸੋ ਮੋਦੀ ਜਿਹੜਾ ਉਹ ਹੁਣ ਬਹੁਤ ਤਾਰੀਫ ਕਰ ਰਿਹਾ, ਉਹਨੇ ਕਿਹਾ ਜੀ ਤੁਸੀਂ ਬੋਲਦੇ ਨਹੀਂ, ਤੁਸੀਂ ਕਰਕੇ ਦਿਖਾ ਦਿੰਦੇ ਹੋ।
ਕਰਕੇ ਦਿਖਾਉਂਦੇ ਆ
ਮੈਂ ਕਿਹਾ ਜੀ ਬਾਅਦ ਚ ਕਰਕੇ ਦਿਖਾਇਆ, ਅਜੇ ਤੱਕ ਵੀ ਜਿਹੜਾ ਉਹਦੇ ਉਹਨਾਂ ਦੀਆਂ ਵਰਦੀਆਂ ਸਾਂਭੀਆਂ ਹੋਣੀਆਂ, ਜਿਹੜੇ ਵਰਦੀਆਂ ਵੀ ਲਾਹ ਕੇ ਦੌੜੇ ਹੋਣੇ ਨੇ ਉੱਥੋਂ।
ਜੀ।
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਚਾਈਨਾ ਨੇ ਅਗੇਨ, ਇਹ ਕੱਲ ਵੀ ਅਸੀਂ ਗੱਲ ਕੀਤੀ ਸੀ ਡਰੈਗਨ ਵਰਸਸ ਐਲੀਫੈਂਟ ਹੈ।
ਡਰੈਗਨ ਜੀ,
ਸੋ ਮਤਲਬ ਡਰੈਗਨ ਜਿਹੜਾ ਹੁਣ ਉਹ ਮੂੰਹ ਚੋਂ ਅੱਗ ਵੀ ਸੁੱਟ ਰਿਹਾ ਤੇ ਨਾਲ ਦੀ ਨਾਲ ਫਿਰ ਜਿਵੇਂ ਸੱਪ ਜਿਹੜਾ ਨਾ ਉਹ ਹੋਰ ਕੀ ਕਰਦਾ, ਉਹ ਲਪੇਟ ਲੈਂਦਾ ਜਿਹੜਾ, ਹਾਂ, ਕੱਲਾ ਡੰਗ ਨਹੀਂ ਮਾਰਦਾ, ਉਹ ਜਦੋਂ ਦੂਜਿਆਂ ਨੂੰ ਲਪੇਟ ਕੇ ਕੱਸ ਲੈਂਦਾ।
ਲਪੇਟ ਲੈਂਦਾ ਜੀ।
ਸੋ ਹੁਣ ਇਹਨੇ ਚੀਨ ਨੇ ਲਪੇਟਣਾ ਸ਼ੁਰੂ ਕੀਤਾ, ਬੰਗਲਾਦੇਸ਼ ਦਾ ਲਪੇਟ ਲਿਆ ਉਹਨੇ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।